ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, 450 ਦਾ ਸਟਾਕ ਲੈ ਕੇ ਆਇਆ ਜੀ। ਬੜਾ ਪਿਆਰਾ ਸਟਾਕ ਆਇਆ ਇਸ ਵਾਰੀ, ਅਲਟੀਮੇਟ ਸਟਾਕ ਆਇਆ ਜੀ, ਲਿਮਟਿਡ ਸਟਾਕ ਹੈ। ਡਿਜ਼ਾਈਨ ਚੈੱਕ ਕਰਾਓ, ਡਿਜ਼ਾਈਨ ਇੰਨੇ ਕੁ ਸੋਹਣੇ ਆਏ ਆ ਨਾ, ਆ ਚੈੱਕ ਕਰਾ ਦਿਓ। 450 ਰੁਪਏ ਦੇਣਾ, ਗਰੰਟੀ ਹੈ, ਚੈਲੰਜ ਹੈ, ਜੇ ਕੋਈ ਦੇ ਦੇ 450 ਚ, ਚੈਲੰਜ, ਖੁੱਲਾ ਚੈਲੰਜ ਹੈ। 450 ਰੁਪਏ ਰੇਂਜ, pure cotton, premium quality, ਨਾਲ ਮਲ ਕਾਟਨ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ। ਡਿਜ਼ਾਈਨ ਨਿਗਾਹ ਕਰਾਓ। ਇਹਦੇ ਵਿੱਚ ਕੁਆਂਟੀਟੀ ਮਿਲੀ ਹੈ, ਚਾਰ ਸੂਟ ਆਇਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਚੱਕੋ ਜੀ। Next design, super hit article ਜੀ। ਮਾਰਕੀਟ 'ਚ ਵਿਕਦਾ ਪਿਆ, ਕੋਈ 550 ਦਾ ਵੇਚ ਰਿਹਾ, ਕੋਈ 600 ਦਾ ਵੇਚ ਰਿਹਾ, ਆਪਾਂ ਲੈਣਾ 450 ਰੁਪਏ। ਕੁਆਂਟੀਟੀ ਆਈ ਹੈ ਚਾਰ ਸੂਟਾਂ ਦੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੁਪਰ ਹਿੱਟ ਆਰਟੀਕਲ। ਲੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ। ਚਾਰ ਰੰਗ ਆਣਗੇ ਜੀ, ਬੜੇ ਪਿਆਰੇ ਅਲਟੀਮੇਟ ਕਲਰ ਆਣਗੇ। ਪਿੰਕ ਆ ਗਿਆ, ਮਹਿੰਦੀ ਆ ਗਿਆ, ਇੱਕ ਆਏਗਾ ਸੀ ਗ੍ਰੀਨ ਫਰੋਜ਼ੀ। ਚਾਰ ਰੰਗ, 450 ਰੁਪਏ ਫਲੈਟ ਰੇਟ ਜੀ। ਲੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਕਲਰ ਤੇ ਕਿੰਨਾ ਪਿਆਰਾ ਡਿਜ਼ਾਈਨ। ਸਵਾਰੋਵਸਕੀ ਵਰਕ ਹੋਇਆ, ਬਰੀਕੀ ਨਾਲ ਨਿਗਾਹ ਕਰਾਓ, ਸਾਰਾ ਸਵਾਰੋਵਸਕੀ ਵਰਕ ਦਾ ਕੰਮ। ਰੰਗ ਆਣਗੇ ਚਾਰ, ਇੱਕ ਆਏਗਾ ਪਿੰਕ, ਇੱਕ ਆਏਗਾ ਗ੍ਰੀਨ, ਕਲਰ ਦੇਖੋ ਕਿੰਨੇ ਪਿਆਰੇ ਨੇ, ਇੱਕ ਆਏਗਾ ਗੋਲਡਨ ਕਲਰ, 450। ਲੋ ਜੀ, ਨੈਕਸਟ ਡਿਜ਼ਾਈਨ ਆਏਗਾ ਬੜਾ ਸੋਹਣਾ ਅਲਟੀਮੇਟ, 450 ਦਾ ਦੁਪੱਟਾ ਮਲ ਕਾਟਨ ਦਾ। ਦੁਪੱਟੇ ਡਿਜ਼ਾਈਨਿੰਗ ਵੀ ਨਿਗਾਹ ਕਰਾਓ ਜੀ ਥੋੜੀ ਜੀ। ਲੋ ਜੀ, ਕਲਰ ਸ਼ੇਡ ਦੇਖੋ, ਥੋੜੀ ਪ੍ਰਿੰਟਿੰਗ ਚੇਂਜ ਹੈ, ਬੇਸ ਕਲਰ ਸੇਮ ਹੀ ਆਏਗਾ ਜੀ ਸਕਿਨ ਕਲਰ ਦਾ। ਚੈੱਕ ਕਰੋ ਜੀ। ਲੋ ਜੀ, ਨੈਕਸਟ ਆਏਗਾ ਬੜਾ ਪਿਆਰਾ ਜੈਪੁਰੀ ਪ੍ਰਿੰਟ, ਦੁਪੱਟਾ ਬੜਾ ਸੋਹਣਾ ਡਿਜੀਟਲ ਪ੍ਰਿੰਟ ਦਾ, 450 ਰੁਪਏ ਪ੍ਰਾਈਸ। ਚੱਕੋ ਜੀ, ਲਾਸਟ ਵਾਲਾ ਆਏਗਾ ਬੜਾ ਸੋਹਣਾ ਅਲਟੀਮੇਟ ਪ੍ਰਿੰਟ, ਬਿਊਟੀਫੁਲ। ਚੈੱਕ ਕਰੋ, ਚਾਰ ਰੰਗ ਆਣਗੇ ਜੀ, ਹੈਂਡ ਵਰਕ ਹੋਇਆ, ਨੈਕ ਤੇ ਹੈਂਡ ਵਰਕ ਨਿਗਾਹ ਕਰਾਓ। pure cotton ਦਾ ਦੁਪੱਟਾ, ਵਧੀਆ ਕੁਆਲਿਟੀ, 450 ਰੁਪਏ ਰੇਟ ਹੈ। ਜਿਹਨੂੰ ਵੀ ਚਾਹੀਦਾ ਉਹਨੂੰ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰੋ ਆਪਣਾ। Thank you so much.